ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਦੁਆਬਾ ਪੀਬੀ ਸੈਂਤੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। I hope ਤੁਸੀਂ ਸਭ ਵਧੀਆ ਹੋਵੋਗੇ ਤੇ ਅੱਜ ਅਸੀਂ ਆ ਗਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਸਿੱਖ ਰਾਜ ਦੇ ਇੱਕ ਇਹੋ ਜਿਹੇ ਮਹਾਨ ਸੂਰਮੇ ਦੀ, ਜਿਹਦੀ ਸਿੱਖ ਕੌਮ ਨੇ ਰੱਜ ਕੇ ਬੇਕਦਰੀ ਕੀਤੀ ਹੈ। ਜਿਹੜਾ ਸਨਮਾਨ ਇਸ ਸੂਰਮੇ ਨੂੰ ਮਿਲਣਾ ਚਾਹੀਦਾ ਸੀ, ਉਹਦਾ ਇੱਕ ਪਰਸੈਂਟ ਵੀ ਆਪਾਂ ਇਹਨੂੰ ਨਹੀਂ ਦਿੱਤਾ। ਆਪਾਂ ਮਾਣ ਨਾਲ ਇਹ ਗੱਲ ਤਾਂ ਕਹਿ ਦਿੰਦੇ ਹਾਂ ਕਿ ਖਾਲਸੇ ਦਾ ਰਾਜ ਕਾਬੁਲ ਤੋਂ ਲੈ ਕੇ ਲੇਹ, ਲਦਾਖ ਤੇ ਚੀਨ ਤੱਕ ਫੈਲਿਆ ਹੋਇਆ ਸੀ। ਹਾਲਾਂਕਿ ਬੇਕਦਰੀ ਤਾਂ ਆਪਾਂ ਕਾਬੁਲ ਵਾਲੇ ਪਾਸੇ ਖਾਲਸੇ ਦਾ ਝੰਡਾ ਗੱਡਣ ਵਾਲੇ ਹਰੀ ਸਿੰਘ ਨਲੂਆ ਤੇ ਅਕਾਲੀ ਫੂਲਾ ਸਿੰਘ ਵਰਗੇ ਜਰਨੈਲਾਂ ਦੀ ਵੀ ਕੀਤੀ ਹੈ। ਅਸੀਂ ਇਹਨਾਂ ਚੋਂ ਕਿਸੇ ਦੀਆਂ ਇਤਿਹਾਸਿਕ ਨਿਸ਼ਾਨੀਆਂ ਨੂੰ ਨਹੀਂ ਸਾਂਭਿਆ, ਪਰ ਘੱਟੋ ਘੱਟ ਆਪਾਂ ਇਹਨਾਂ ਦੇ ਨਾਮ ਤਾਂ ਜਾਣਦੇ ਹਾਂ। ਪਰ ਜਿਹੜਾ ਸੂਰਮਾ ਖਾਲਸੇ ਰਾਜ ਨੂੰ ਲੇਹ ਲਦਾਖ ਪਾਰ ਕਰਕੇ ਚੀਨ ਤੱਕ ਪਹੁੰਚਾਉਣ ਲਈ ਤਿੰਨ ਦਹਾਕਿਆਂ ਤੱਕ ਮਾਈਨਸ ਪੰਤਾਲੀ ਡਿਗਰੀ ਤੱਕ ਦੇ ਤਾਪਮਾਨ ਵਿੱਚ ਜੂਝਦਾ ਰਿਹਾ, ਨੱਬੇ ਪਰਸੈਂਟ ਸਿੱਖ ਤਾਂ ਉਹਦਾ ਨਾਮ ਵੀ ਨਹੀਂ ਜਾਣਦੇ। ਹਾਂਜੀ, ਬਿਲਕੁਲ ਠੀਕ ਪੜ੍ਹਿਆ ਤੁਸੀਂ ਥੰਬਨੇਲ ਵਿੱਚ। ਅੱਜ ਆਪਾਂ ਗੱਲ ਕਰਾਂਗੇ ਸਿੱਖ ਰਾਜ ਦੇ ਮਹਾਨ ਸੂਰਮੇ ਜਨਰਲ ਜ਼ੋਰਾਵਰ ਸਿੰਘ ਜੀ ਦੀ। ਬਾਰਾਂ ਦਸੰਬਰ ਅਠਾਰਾਂ ਸੌ ਇਕਤਾਲੀ ਨੂੰ ਤਿੱਬਤ ਦੀਆਂ ਬਰਫੀਲੀਆਂ ਪਹਾੜੀਆਂ 'ਚ ਜਦੋਂ ਇਸ ਜਰਨੈਲ ਦੀ ਸ਼ਹੀਦੀ ਹੋਈ, ਤਾਂ ਦੁਸ਼ਮਣ ਫੌਜ ਦੇ ਕਬੀਲੇ ਇਸ ਦੀ ਲਾਸ਼ ਲਿਜਾਣ ਲਈ ਆਪਸ ਵਿੱਚ ਹੀ ਲੜ ਪਏ। ਪਰ ਇਹਦੇ 'ਚ ਲੜਨ ਵਾਲੀ ਕੀ ਗੱਲ ਹੈ? ਦੁਸ਼ਮਣ ਤੁਹਾਡਾ ਮਰਿਆ ਪਿਆ ਹੈ, ਲਾਸ਼ ਨੂੰ ਚੁੱਕ ਕੇ ਜਿੱਥੇ ਮਰਜ਼ੀ ਸੁੱਟ ਦਿਓ, ਲੜਨ ਵਾਲੀ ਭਲਾ ਕੀ ਗੱਲ ਹੈ? ਦਰਅਸਲ ਤਿੱਬਤੀ ਲੋਕਾਂ ਦੇ ਕਰਮਕਾਂਡਾਂ 'ਚ ਸ਼ੇਰ ਦੇ ਮਾਸ ਦੀ ਖਾਸ ਜਗ੍ਹਾ ਹੈ। ਜੇ ਘਰ ਵਿੱਚ ਸ਼ੇਰ ਦਾ ਮਾਸ ਰੱਖਿਆ ਜਾਵੇ ਤਾਂ ਆਉਣ ਵਾਲੀ ਨਸਲ ਦੇ ਬੱਚੇ ਬਹਾਦਰ ਜੰਮਦੇ ਹਨ। ਜੇ ਸ਼ੇਰ ਦੇ ਮਾਸ ਨੂੰ ਨਵ ਜਨਮੇ ਬੱਚੇ ਦੀ ਬਾਂਹ ਤੇ ਬੰਨ੍ਹ ਦਈਏ ਤਾਂ ਉਸ ਦੇ ਮਨ ਵਿੱਚ ਡਰ ਨਹੀਂ ਪੈਦਾ ਹੁੰਦਾ। ਜੇ ਘਰ ਦੇ ਦਰਵਾਜ਼ੇ ਤੇ ਸ਼ੇਰ ਦਾ ਮਾਸ ਬੰਨ੍ਹ ਦਈਏ ਤਾਂ ਘਰ ਕਲੇਸ਼ ਤੇ ਬੁਰੀਆਂ ਨਜ਼ਰਾਂ ਤੋਂ ਬਚਿਆ ਰਹਿੰਦਾ ਹੈ। ਤੇ ਉਹਨਾਂ ਦਾ ਮੰਨਣਾ ਸੀ ਕਿ ਜਿਸ ਬਹਾਦਰੀ ਨਾਲ ਇਸ ਸੂਰਮੇ ਨੇ ਜੰਗੀ ਮੈਦਾਨ ਵਿੱਚ ਆਪਣੇ ਜੋਹਰ ਦਿਖਾਏ ਹਨ, ਸ਼ੇਰ ਦੀ ਭਲਾ ਇਹਦੇ ਸਾਹਮਣੇ ਕੀ ਔਕਾਤ ਹੈ। ਤਿੰਨ ਚਾਰ ਘੰਟੇ ਦੀ ਲੜਾਈ ਤੋਂ ਬਾਅਦ ਫੈਸਲਾ ਕੀਤਾ ਗਿਆ ਕਿ ਜਿਹੜਾ ਕਬੀਲਾ ਇਸ ਲਾਸ਼ ਦਾ ਵੱਧ ਮੁੱਲ ਪਾ ਦੇਊਗਾ, ਲਾਸ਼ ਉਹਦੀ। ਦੋ ਕਬੀਲਿਆਂ ਨੇ ਲਾਸ਼ ਖਰੀਦੀ ਤੇ ਫਿਰ ਲੱਕੜ ਤੇ ਰੱਖ ਕੇ ਚਾਕੂ ਨਾਲ ਸਰੀਰ ਤੋਂ ਸਾਰਾ ਮਾਸ ਲਾਹ ਕੇ ਤੱਕੜੀ ਨਾਲ ਤੋਲ ਕੇ ਵੇਚਿਆ ਗਿਆ। ਤੇ ਜੇ ਉਸ ਮਾਸ ਦੀ ਕੀਮਤ ਨੂੰ ਅੱਜ ਦੇ ਹਿਸਾਬ ਨਾਲ ਕੈਲਕੂਲੇਟ ਕਰੀਏ ਤਾਂ ਬਾਈ ਹਜ਼ਾਰ ਰੁਪਏ ਕਿਲੋ ਦੇ ਹਿਸਾਬ ਨਾਲ ਉਹਦਾ ਇੱਕ ਇੱਕ ਕਿਲੋ ਮਾਸ ਵਿਕਿਆ ਤੇ ਬਾਰਾਂ ਸੌ ਰੁਪਏ ਕਿਲੋ ਉਹਦੇ ਇੱਕ ਇੱਕ ਵਾਲ ਦੀ ਕੀਮਤ ਪਈ। ਉਹਦੇ ਇੱਕ ਹੱਥ ਨੂੰ ਬਚਾ ਕੇ ਰੱਖ ਲਿਆ ਗਿਆ ਤੇ ਦੁਸ਼ਮਣ ਹੁੰਦੇ ਹੋਏ ਵੀ ਉਹਨਾਂ ਨੇ ਜਨਰਲ ਜ਼ੋਰਾਵਰ ਸਿੰਘ ਦੇ ਹੱਥ ਨੂੰ ਗੱਡ ਕੇ ਉਹਦੀ ਸਮਾਧ ਬਣਾਈ ਤੇ ਉਸ ਸਮਾਧ ਨੂੰ ਅੱਜ ਉਹ ਸਿੰਗਲਾਪਾ ਚੋਟਨ ਕਹਿੰਦੇ ਹਨ, ਯਾਨੀ ਕਿ ਉਹ ਥਾਂ ਜਿੱਥੇ ਬਹਾਦਰ ਸ਼ੇਰ ਸੁੱਤਾ ਪਿਆ ਹੈ। ਤੇ ਅੱਜ ਵੀ ਜਦੋਂ ਕੋਈ ਤਿੱਬਤੀ ਬੱਚੀ ਪ੍ਰੈਗਨੈਂਟ ਹੁੰਦੀ ਹੈ ਤਾਂ ਢੋਲ ਨਗਾੜੇ ਵਜਾਉਂਦੇ ਹੋਏ ਉਸ ਥਾਂ ਤੇ ਲਿਜਾਇਆ ਜਾਂਦਾ ਹੈ, ਤਾਂ ਜੋ ਆਉਣ ਵਾਲਾ ਬੱਚਾ ਵੀ ਇਸ ਸੂਰਮੇ ਦੇ ਵਾਂਗ ਬਹਾਦਰ ਪੈਦਾ ਹੋਵੇ। ਅੱਗੇ ਇਸ ਵੀਡੀਓ ਵਿੱਚ ਜਾਣਾਂਗੇ ਉਸ ਖੂਨੀ ਪਹਾੜੀ ਝੀਲ ਦਾ ਇਤਿਹਾਸ, ਜੋ ਅੱਜ ਵੀ ਸਾਰੀ ਦੀ ਸਾਰੀ ਮਨੁੱਖੀ ਲਾਸ਼ਾਂ ਦੀਆਂ ਹੱਡੀਆਂ ਨਾਲ ਭਰੀ ਪਈ ਹੈ। ਨਾਲ ਹੀ ਜਾਣਾਂਗੇ ਜਨਰਲ ਜ਼ੋਰਾਵਰ ਸਿੰਘ ਦੀਆਂ ਲੜੀਆਂ ਖਤਰਨਾਕ ਜੰਗਾਂ ਤੇ ਗੱਦਾਰੀ ਕਾਰਨ ਹੋਈ ਉਹਨਾਂ ਦੀ ਸ਼ਹੀਦੀ ਦਾ ਇਤਿਹਾਸ। ਜਨਰਲ ਜ਼ੋਰਾਵਰ ਸਿੰਘ ਦਾ ਜਨਮ ਕਾਂਗੜਾ ਘਾਟੀ ਦੇ ਪਿੰਡ ਅੰਸਰਾ 'ਚ ਸਰਦਾਰ ਹਰਜੀਤ ਸਿੰਘ ਦੇ ਘਰ ਹੋਇਆ ਸੀ। ਬਚਪਨ ਤੋਂ ਹੀ ਇਹ ਪੜ੍ਹਾਈ ਦੇ ਨਾਲ ਨਾਲ ਜੰਗੀ ਜੋਹਰਾਂ 'ਚ ਵੀ ਬਹੁਤ ਤੇਜ਼ ਸਨ। ਇੰਨੇ ਤੇਜ਼ ਕਿ ਸਤਾਰਾਂ ਸਾਲ ਦੀ ਉਮਰ ਤੱਕ ਇਸ ਬਹਾਦਰ ਸੂਰਮੇ ਨੇ ਇਕੱਲਿਆਂ ਤਿੰਨ ਵਾਰ ਸ਼ੇਰ ਦਾ ਸ਼ਿਕਾਰ ਕਰ ਲਿਆ ਸੀ, ਜਿਸ ਕਾਰਨ ਨੇੜੇ ਤੇੜੇ ਦੇ ਇਲਾਕਿਆਂ 'ਚ ਉਹਦੇ ਬਹਾਦਰੀ ਦੇ ਕਿੱਸੇ ਮਸ਼ਹੂਰ ਹੋ ਗਏ ਸਨ।
ਤੇ ਆਖਿਰਕਾਰ ਜਦੋਂ ਆਪਣਾ ਕਿੱਤਾ ਚੁਣਨ ਦੀ ਗੱਲ ਆਈ ਤਾਂ ਜ਼ੋਰਾਵਰ ਸਿੰਘ ਨੇ ਫੌਜ 'ਚ ਭਰਤੀ ਹੋਣ ਦਾ ਮਨ ਬਣਾ ਲਿਆ। ਉਸ ਸਮੇਂ ਜੇ ਕਿਸੇ ਫੌਜ ਵਿੱਚ ਸ਼ਾਮਿਲ ਹੋਣਾ ਸ਼ਾਨ ਦਾ ਪ੍ਰਤੀਕ ਮੰਨਿਆ ਜਾਂਦਾ ਸੀ ਤਾਂ ਉਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਫੌਜ। ਇੱਥੋਂ ਤੱਕ ਕਿ ਐਲਾਰਡ ਤੇ ਵੰਤੂਰਾ ਵਰਗੇ ਜਰਨੈਲ ਸਪੈਸ਼ਲੀ ਯੂਰਪ ਤੋਂ ਚੱਲ ਕੇ ਖਾਲਸਾ ਫੌਜ ਵਿੱਚ ਭਰਤੀ ਹੋਣ ਆਏ ਸਨ ਤੇ ਉਹਨਾਂ ਸਾਲਾਂ ਬੱਧੀ ਰਹਿ ਕੇ ਇੱਥੇ ਖਾਲਸਾ ਫੌਜਾਂ ਨੂੰ ਟ੍ਰੇਨਿੰਗ ਦਿੱਤੀ ਸੀ। ਇਸ ਲਈ ਜ਼ੋਰਾਵਰ ਸਿੰਘ ਵੀ ਆਪਣੇ ਇੱਕ ਮਿੱਤਰ ਨੂੰ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਹਾਜ਼ਰ ਹੋਇਆ ਤੇ ਫੌਜ ਵਿੱਚ ਭਰਤੀ ਕਰਨ ਦੀ ਬੇਨਤੀ ਕੀਤੀ। ਮਹਾਰਾਜਾ ਰਣਜੀਤ ਸਿੰਘ ਨੇ ਤਲਵਾਰਬਾਜ਼ੀ, ਘੋੜਸਵਾਰੀ ਤੇ ਕੁਝ ਜ਼ਰੂਰੀ ਪ੍ਰੀਖਿਆਵਾਂ ਲੈਣ ਤੋਂ ਬਾਅਦ ਉਹਨਾਂ ਨੂੰ ਫੌਜ ਵਿੱਚ ਭਰਤੀ ਕਰ ਲਿਆ ਤੇ ਅਗਲੀਆਂ ਕੁਝ ਮੁਹਿੰਮਾਂ ਵਿੱਚ ਸ਼ਲਾਘਾਯੋਗ ਸੇਵਾ ਦੇਣ ਕਰਕੇ ਉਹਨਾਂ ਨੂੰ ਸਿਪਾਹ ਸਲਾਰ ਬਣਾ ਦਿੱਤਾ ਗਿਆ। ਇੱਕ ਸਿਪਾਹ ਸਲਾਰ ਦੇ ਅੰਡਰ ਉਦੋਂ ਚਾਲੀ ਫੌਜੀ ਹੁੰਦੇ ਸਨ, ਪਰ ਉਹਨਾਂ ਦੀ ਜ਼ਿੰਦਗੀ ਵਿੱਚ ਟਰਨਿੰਗ ਪੁਆਇੰਟ ਉਦੋਂ ਆਇਆ ਜਦੋਂ ਕਿਸੇ ਮੁਹਿੰਮ ਤੋਂ ਆਪਣੇ ਚਾਲੀ ਸਾਥੀਆਂ ਨਾਲ ਵਾਪਸ ਆਉਂਦਿਆਂ ਉਹ ਰਿਆਸੀ ਦੇ ਨੇੜੇ ਰਾਤੀ ਪੜਾਅ ਲਾਉਂਦੇ ਹਨ ਤੇ ਜਦੋਂ ਪਤਾ ਲੱਗਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਆਈਆਂ ਹਨ ਤਾਂ ਉਸ ਰਾਜੇ ਦਾ ਵਜ਼ੀਰ ਤੇ ਰਾਜ ਦੇ ਕੁਝ ਮੁੱਖ ਲੋਕ ਗੁਪਤ ਰੂਪ ਨਾਲ ਆ ਕੇ ਜ਼ੋਰਾਵਰ ਸਿੰਘ ਕੋਲ ਆਪਣਾ ਦੁੱਖੜਾ ਰੋਂਦੇ ਹਨ ਕਿ ਗਵਾਂਢੀ ਰਿਆਸਤ ਦਾ ਰਾਜਾ ਭੁਪਿੰਦਰ ਸਿੰਘ, ਜੋ ਕਿ ਅੱਤ ਦਰਜੇ ਦਾ ਜ਼ਾਲਮ ਹੈ, ਉਸ ਨੇ ਸਾਡੇ ਰਾਜੇ ਕਿਸ਼ਨ ਸਿੰਘ ਨੂੰ ਧਮਕੀ ਭਰਿਆ ਪੱਤਰ ਭੇਜਿਆ ਹੈ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਮੇਰੀ ਅਧੀਨਗੀ ਮੰਨ ਲੈ, ਨਹੀਂ ਤਾਂ ਮੈਂ ਆਪ ਹਮਲਾ ਕਰਕੇ ਤੇਰੇ ਤੇ ਕਬਜ਼ਾ ਕਰ ਲਵਾਂਗਾ। ਭੁਪਿੰਦਰ ਸਿੰਘ ਕੋਲ ਇੱਕ ਵੱਡੀ ਗਿਣਤੀ ਦੀ ਤਾਕਤਵਰ ਫੌਜ ਹੈ, ਜਦਕਿ ਸਾਡਾ ਰਾਜਾ ਤਾਂ ਸਿਰੇ ਦਾ ਨਿਕੰਮਾ ਤੇ ਅਯਾਸ਼ ਹੈ, ਜੋ ਆਪ ਚੌਵੀ ਘੰਟੇ ਔਰਤਾਂ ਤੇ ਸ਼ਰਾਬ ਦੇ ਨਸ਼ੇ ਵਿੱਚ ਰਹਿੰਦਾ ਸੀ। ਉਸਨੇ ਭਲਾ ਰਿਆਸਤ ਦਾ ਕੀ ਖਿਆਲ ਰੱਖਣਾ ਸੀ? ਸਾਡੇ ਕੋਲ ਤਾਂ ਮਸਾਂ ਮੁੱਠੀ ਭਰ ਫੌਜ ਹੈ, ਉਹਦੇ ਚੋਂ ਵੀ ਨੱਬੇ ਪਰਸੈਂਟ ਸਿਪਾਹੀ ਇਹੋ ਜਿਹੇ ਹਨ ਜਿਨ੍ਹਾਂ ਕੋਲ ਨਾ ਤਾਂ ਚੰਗੇ ਹਥਿਆਰ ਹਨ ਤੇ ਨਾ ਹੀ ਉਹ ਚਲਾਉਣਾ ਜਾਣਦੇ ਹਨ। ਅਸੀਂ ਅਧੀਨਗੀ ਮੰਨੀਏ ਜਾਂ ਜੰਗ ਲੜੀਏ, ਰਾਜ ਤਾਂ ਉਸੇ ਜ਼ਾਲਮ ਦਾ ਹੀ ਹੋਣਾ ਹੈ। ਸੋ ਕਿਉਂ ਨਾ ਉਹਨਾਂ ਤੋਂ ਪਹਿਲਾਂ ਤੁਸੀਂ ਚੜ੍ਹਾਈ ਕਰਕੇ ਕਿਲ੍ਹੇ ਤੇ ਕਬਜ਼ਾ ਕਰ ਲਓ ਤੇ ਸਾਨੂੰ ਮਹਾਰਾਜਾ ਰਣਜੀਤ ਸਿੰਘ ਦੇ ਹਲੇਮੀ ਰਾਜ ਵਿੱਚ ਸ਼ਾਮਿਲ ਕਰ ਲਓ, ਤਾਂ ਜੋ ਸਾਨੂੰ ਵੀ ਸੁੱਖ ਦਾ ਸਾਹ ਆ ਸਕੇ। ਅਸੀਂ ਤੁਹਾਨੂੰ ਕਿਲ੍ਹੇ ਦਾ ਰਾਹ ਦੱਸਣ ਤੋਂ ਲੈ ਕੇ ਹਰ ਬਣਦੀ ਮਦਦ ਕਰਾਂਗੇ। ਸੋ ਜਨਤਾ ਦੇ ਦੁੱਖ ਨੂੰ ਸਮਝਦਿਆਂ ਤੇ ਖਾਲਸਾ ਰਾਜ ਨੂੰ ਵਧਾਉਣ ਦੇ ਇਰਾਦੇ ਨਾਲ ਸਿਰਫ ਚਾਲੀ ਸਿੰਘਾਂ ਨੂੰ ਲੈ ਕੇ ਜਨਰਲ ਜ਼ੋਰਾਵਰ ਸਿੰਘ ਨੇ ਰਿਆਸੀ ਦੇ ਕਿਲ੍ਹੇ ਤੇ ਹਮਲਾ ਕਰ ਦਿੱਤਾ। ਬੜੀ ਆਸਾਨੀ ਨਾਲ ਕਿਸ਼ਨ ਸਿੰਘ ਨੂੰ ਪਟਖਣੀ ਦੇ ਦਿੱਤੀ ਤੇ ਹੁਣ ਖਾਲਸੇ ਰਾਜ ਦਾ ਝੰਡਾ ਉਸ ਕਿਲ੍ਹੇ ਤੇ ਝੂਲ ਰਿਹਾ ਸੀ। ਤੇ ਜਦੋਂ ਜ਼ਾਲਮ ਭੁਪਿੰਦਰ ਸਿੰਘ ਨੂੰ ਪਤਾ ਲੱਗਿਆ ਕਿ ਰਿਆਸੀ ਨੂੰ ਹੁਣ ਏਸ਼ੀਆ ਦੀ ਸਭ ਤੋਂ ਤਾਕਤਵਰ ਫੌਜ ਖਾਲਸਾ ਨੇ ਜਿੱਤ ਲਿਆ ਹੈ, ਤਾਂ ਉਹਦੀ ਹਮਲਾ ਕਰਨ ਦੀ ਹਿੰਮਤ ਹੀ ਨਹੀਂ ਪਈ। ਮਹਾਰਾਜਾ ਰਣਜੀਤ ਸਿੰਘ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਆਪਣੇ ਜਰਨੈਲ ਦੀ ਕੂਟਨੀਤੀ ਤੇ ਬਹਾਦਰੀ ਤੇ ਬਾਗੋ ਬਾਗ ਹੋ ਗਏ। ਵਾਪਸ ਆਉਣ ਤੇ ਉਹਨਾਂ ਨੇ ਜਨਰਲ ਜ਼ੋਰਾਵਰ ਸਿੰਘ ਨੂੰ ਬਹੁਤ ਸਾਰੀਆਂ ਸੁਗਾਤਾਂ ਦੇ ਕੇ ਨਵਾਜਿਆ। ਜ਼ੋਰਾਵਰ ਸਿੰਘ ਨੇ ਬੇਨਤੀ ਕੀਤੀ ਕਿ ਮਹਾਰਾਜ, ਜੇ ਤੁਸੀਂ ਮੈਨੂੰ ਆਗਿਆ ਬਖਸ਼ੋ, ਫੌਜਾਂ ਦੇ ਜ਼ਰੂਰੀ ਜੰਗੀ ਸਮਾਨ ਮੁਹੱਈਆ ਕਰਾਓ, ਤਾਂ ਮੈਂ ਖਾਲਸਾ ਰਾਜ ਨੂੰ ਲੇਹ ਲਦਾਖ ਤੋਂ ਲੈ ਕੇ ਤਿੱਬਤ ਤੱਕ ਫੈਲਾਉਣਾ ਚਾਹੁੰਦਾ ਹਾਂ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਜਰਨੈਲ ਦੀ ਹਰ ਮੰਗ ਪੂਰੀ ਕੀਤੀ। ਟਹਿਲ ਸਿੰਘ ਤੇ ਬਸਤੀ ਰਾਮ ਦੀ ਕਮਾਨ ਹੇਠ ਪੰਜ ਸੌ ਫੌਜੀਆਂ ਦੇ ਜੱਥੇ ਨੂੰ ਤੁਰੰਤ ਰਿਆਸੀ ਜਾਣ ਦਾ ਹੁਕਮ ਜਾਰੀ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਉੱਥੇ ਹੋਰ ਲੋਕਲ ਫੌਜ ਨੂੰ ਭਰਤੀ ਕਰਕੇ ਟ੍ਰੇਨਿੰਗ ਦੇਣ ਲਈ ਯੂਰਪ ਦੇ ਕਰਨਲ ਗਾਰਡਨਰ ਦੀ ਅਗਵਾਈ ਹੇਠ ਇੱਕ ਵੱਡੀ ਟੀਮ ਭੇਜੀ ਗਈ। ਹੁਣ ਰਿਆਸੀ ਦੇ ਕਿਲ੍ਹੇ ਵਿੱਚ ਨਵੇਂ ਫੌਜੀਆਂ ਨੂੰ ਤੋੜੇਦਾਰ ਬੰਦੂਕਾਂ ਚਲਾਉਣ ਦੀ ਤੇ ਤਲਵਾਰਬਾਜ਼ੀ ਦੀ ਟ੍ਰੇਨਿੰਗ ਦੇਣੀ ਸ਼ੁਰੂ ਕਰ ਦਿੱਤੀ ਗਈ। ਉਹਨਾਂ ਨੂੰ ਖਾਲਸਾ ਆਰਮੀ ਦੀ ਤਰ੍ਹਾਂ ਟ੍ਰੇਨਿੰਗ ਪਾ ਕੇ ਪਰੇਡ ਕਰਨਾ ਸਿਖਾਇਆ ਗਿਆ। ਕਿਲ੍ਹੇ 'ਚ ਤੋਪਾਂ ਦੀ ਢਲਾਈ ਤੇ ਚੰਗੀ ਨਸਲ ਦੇ ਘੋੜੇ ਤਿਆਰ ਕਰਨ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ। ਇੱਕ ਵਾਰ ਜਦੋਂ ਮੂਲ ਤਿਆਰੀ ਪੂਰੀ ਹੋ ਗਈ ਤਾਂ ਜਨਰਲ ਜ਼ੋਰਾਵਰ ਸਿੰਘ ਨੇ ਛੋਟੇ-ਛੋਟੇ ਇਲਾਕਿਆਂ ਨੂੰ ਜਿੱਤ ਕੇ ਅੱਗੇ ਵਧਣਾ ਸ਼ੁਰੂ ਕੀਤਾ। ਪਰ ਇਸ ਤਰ੍ਹਾਂ ਪਹਾੜੀ ਇਲਾਕਿਆਂ ਨੂੰ ਜਿੱਤਦੇ ਹੋਏ ਵਧਣਾ ਇੰਨਾ ਸੌਖਾ ਨਹੀਂ ਸੀ, ਕਿਉਂਕਿ ਲਗਭਗ ਸਾਰੀ ਖਾਲਸਾ ਫੌਜ ਮੈਦਾਨੀ ਇਲਾਕਿਆਂ ਨੂੰ ਜਿੱਤਣ 'ਚ ਤਾਂ ਮਹਾਰਤ ਰੱਖਦੀ ਸੀ, ਪਰ ਉਹਨਾਂ ਦੇ ਸਰੀਰ ਪਹਾੜੀ ਇਲਾਕਿਆਂ ਦੇ ਹਜੇ ਆਦੀ ਨਹੀਂ ਹੋਏ ਸਨ। ਉਚਾਈ ਤੇ ਆਕਸੀਜਨ ਦੀ ਕਮੀ ਕਰਕੇ ਬਹੁਤ ਸਾਰੇ ਸਿੰਘਾਂ ਨੂੰ ਸਾਹ ਦੀਆਂ ਬਿਮਾਰੀਆਂ ਹੋਣੀਆਂ ਸ਼ੁਰੂ ਹੋ ਗਈਆਂ ਸਨ। ਜਦੋਂ ਜਨਰਲ ਜ਼ੋਰਾਵਰ ਸਿੰਘ ਦੇ ਅੱਗੇ ਵਧਣ ਦੀਆਂ ਖਬਰਾਂ ਲਦਾਖ ਦੇ ਰਾਜੇ ਦਾਰਜੋ ਨਮਗਿਲ ਤੱਕ ਪਹੁੰਚੀਆਂ ਤਾਂ ਉਹਨੇ ਆਪਣੀਆਂ ਫੌਜਾਂ ਭੇਜ ਕੇ ਅੜਿੱਕੇ ਉਡਾਉਣੇ ਸ਼ੁਰੂ ਕਰ ਦਿੱਤੇ। ਪਰ ਮੁਸ਼ਕਿਲ ਹਾਲਾਤ ਹੋਣ ਦੇ ਬਾਵਜੂਦ ਸਿੰਘ ਹਰ ਮੋਰਚੇ ਨੂੰ ਫਤਿਹ ਕਰਦੇ ਹੋਏ ਅੱਗੇ ਵਧਦੇ ਰਹੇ। ਤੇ ਹੁਣ ਉਹਨਾਂ ਨੇ ਇੱਕ ਗਹਿਰੀ ਘਾਟੀ ਨੂੰ ਪਾਰ ਕਰਨਾ ਸੀ, ਜਿਹਦੇ ਦੋਵੇਂ ਪਾਸੇ ਦੀਆਂ ਬਹੁਤ ਉੱਚੀਆਂ ਉੱਚੀਆਂ ਪਹਾੜੀਆਂ ਤੇ ਦੋ ਸ਼ਾਨਦਾਰ ਕਿਲ੍ਹੇ ਬਣੇ ਹੋਏ ਸਨ, ਕਾਰਤ ਖਸੇ ਤੇ ਖਰਪੋਖਰ। ਜਦੋਂ ਵੀ ਖਾਲਸਾ ਫੌਜਾਂ ਘਾਟੀ ਪਾਰ ਕਰਨ ਦੀ ਕੋਸ਼ਿਸ਼ ਕਰਦੀਆਂ ਤਾਂ ਉੱਤੋਂ ਕਿਲ੍ਹਿਆਂ 'ਚੋਂ ਤੀਰ, ਗੋਲੀਆਂ ਤੇ ਅਗਨਹਾਂਡੀਆਂ ਨਾਲ ਹਮਲਾ ਕੀਤਾ ਜਾਂਦਾ। ਇਸ ਘਾਟੀ ਨੂੰ ਪਾਰ ਕਰਨਾ ਜਿੰਨਾ ਔਖਾ ਸੀ, ਓਨਾ ਹੀ ਜ਼ਰੂਰੀ ਵੀ ਸੀ। ਇਸ ਲਈ ਫਿਰ ਘਾਟੀ ਪਾਰ ਕਰਨ ਤੋਂ ਪਹਿਲਾਂ ਇਹਨਾਂ ਕਿਲ੍ਹਿਆਂ ਨੂੰ ਜਿੱਤਣ ਦਾ ਫੈਸਲਾ ਕੀਤਾ ਗਿਆ। ਪਹਿਲਾ ਨੰਬਰ ਲਾਇਆ ਗਿਆ ਖਾਰ ਪੋਖਰ ਦਾ, ਜਿਹਦੇ 'ਚ ਪੰਜ ਹਜ਼ਾਰ ਫੌਜੀ ਤੈਨਾਤ ਸਨ ਤੇ ਉਹਦੀ ਅਗਵਾਈ ਕਰ ਰਿਹਾ ਸੀ ਪਨਖੋਪਾ ਕਾਲੋ। ਇਸ ਉਚਾਈ ਤੇ ਬਣੇ ਸ਼ਾਨਦਾਰ ਕਿਲ੍ਹੇ ਦੇ ਚਾਰੇ ਪਾਸੇ ਦੀਆਂ ਪਹਾੜੀਆਂ ਤੇ ਵੀ ਦੁਸ਼ਮਣ ਨੇ ਆਪਣੇ ਮੋਰਚੇ ਲਾਏ ਹੋਏ ਸਨ ਤੇ ਉੱਥੋਂ ਵੀ ਲਗਾਤਾਰ ਹਮਲੇ ਹੋ ਰਹੇ ਸਨ, ਕਿਉਂਕਿ ਵੱਡੀਆਂ ਤੋਪਾਂ ਲੈ ਕੇ ਪਹਾੜੀ ਇਲਾਕਿਆਂ 'ਚ ਵਿਚਰਿਆ ਨਹੀਂ ਜਾ ਸਕਦਾ ਸੀ। ਇਸ ਲਈ ਸਿੱਖਾਂ ਕੋਲ ਖੱਚਰਾਂ ਤੇ ਲੱਦੀਆਂ ਜਾਣ ਵਾਲੀਆਂ ਛੋਟੀਆਂ ਤੋਪਾਂ ਹੀ ਸਨ, ਪਰ ਉਚਾਈ ਤੇ ਹੋਣ ਕਰਕੇ ਉਹਨਾਂ ਛੋਟੀਆਂ ਤੋਪਾਂ ਦੀ ਮਾਰ ਕਿਲ੍ਹੇ ਤੱਕ ਨਹੀਂ ਪਹੁੰਚਦੀ ਸੀ। ਇਸ ਲਈ ਫਿਰ ਸਿੱਖ ਫੌਜਾਂ ਨੇ ਇੱਕ ਇੱਕ ਕਰਕੇ ਪਹਿਲਾਂ ਇਹਨਾਂ ਚੋਟੀਆਂ ਤੇ ਬਣੇ ਮੋਰਚਿਆਂ ਨੂੰ ਆਪਣੇ ਕਬਜ਼ੇ ਵਿੱਚ ਲਿਆ, ਜਿਨ੍ਹਾਂ 'ਚੋਂ ਇੱਕ ਚਾਰ ਸੌ ਫੁੱਟ ਉੱਚੀ ਚੋਟੀ ਵੀ ਸੀ। ਜਦੋਂ ਇਸ ਚੋਟੀ ਤੇ ਤੋਪਾਂ ਟਿਕਾ ਕੇ ਕਿਲ੍ਹੇ ਤੇ ਤੂਫਾਨੀ ਫਾਇਰਿੰਗ ਕੀਤੀ ਗਈ ਤਾਂ ਦੁਸ਼ਮਣ ਫੌਜਾਂ ਦਾ ਧਿਆਨ ਭੰਗ ਹੋ ਗਿਆ। ਉਹ ਬਸ ਚੋਟੀ ਵਾਲੇ ਪਾਸੇ ਹੀ ਜਵਾਬੀ ਫਾਇਰਿੰਗ ਕਰਦੇ ਰਹੇ, ਜਦਕਿ ਇਹ ਧਿਆਨ ਭੰਗ ਕਰਨਾ ਖਾਲਸਾ ਫੌਜਾਂ ਦੀ ਰਣਨੀਤੀ ਸੀ। ਜਦੋਂ ਦੁਸ਼ਮਣ ਫੌਜਾਂ ਦਾ ਧਿਆਨ ਤੋਪ ਵੱਲ ਸੀ ਤਾਂ ਜਨਰਲ ਜ਼ੋਰਾਵਰ ਸਿੰਘ ਦੋ ਸੌ ਸਿੰਘਾਂ ਨੂੰ ਲੈ ਕੇ ਕਿਲ੍ਹੇ ਦੇ ਪਿਛਲੇ ਪਾਸੇ ਚੜ੍ਹਾਈ ਕਰਕੇ ਅੰਦਰ ਦਾਖਲ ਹੋਣ ਵਿੱਚ ਕਾਮਯਾਬ ਹੋ ਗਏ। ਵੱਡੇ ਪੱਧਰ ਤੇ ਕੱਟ ਵੱਢ ਤੇ ਖੂਨ ਖਰਾਬਾ ਹੋਇਆ, ਜਿਹਦੇ 'ਚ ਜਰਨੈਲ ਪਨਖੋਪਾ ਕਾਰਲੇ ਮਾਰਿਆ ਗਿਆ ਤੇ ਸਿੱਖਾਂ ਨੇ ਕਿਲ੍ਹੇ ਤੇ ਕਬਜ਼ਾ ਕਰ ਲਿਆ। ਹੁਣ ਵਾਰੀ ਸੀ ਕਾਰਤ ਖਸੇ ਦੀਆਂ ਪਹਾੜੀਆਂ ਤੇ ਬਣੇ ਕਿਲ੍ਹੇ ਦੀ, ਜਿਹਦੇ 'ਚ ਸੱਤ ਹਜ਼ਾਰ ਤੋਂ ਵੱਧ ਫੌਜੀ ਤੈਨਾਤ ਸਨ। ਕਿਲ੍ਹੇ ਦੀ ਵਿਉਂਤਬੰਦੀ ਇੰਨੀ ਜ਼ਬਰਦਸਤ ਸੀ ਕਿ ਅਗਲੇ ਦੋ ਦਿਨਾਂ 'ਚ ਸਿੰਘਾਂ ਨੇ ਪਤਾ ਨਹੀਂ ਕਿੰਨੀ ਵਾਰ ਚੜ੍ਹਾਈ ਕਰਨ ਦੀ ਕੋਸ਼ਿਸ਼ ਕੀਤੀ, ਪਰ ਭਾਰੀ ਨੁਕਸਾਨ ਹੋਣ ਕਰਕੇ ਹਰ ਵਾਰ ਉਹਨਾਂ ਨੂੰ ਪਿੱਛੇ ਹਟਣਾ ਪਿਆ। ਇੱਕ ਹਜ਼ਾਰ ਤੋਂ ਵੱਧ ਸਿੰਘ ਇਹਨਾਂ ਦੋ ਦਿਨਾਂ 'ਚ ਸ਼ਹੀਦ ਹੋ ਚੁੱਕੇ ਸਨ। ਪਰ ਦੁਸ਼ਮਣ ਟਸ ਤੋਂ ਮਸ ਨਾ ਹੋਇਆ, ਸਗੋਂ ਸਿੱਖਾਂ ਨੂੰ ਹੀ ਆਪਣੀ ਰਣਨੀਤੀ ਪੁਨਰ ਵਿਚਾਰ ਕਰਨ ਲਈ ਵਾਪਸ ਆਉਣਾ ਪਿਆ। ਅਗਲੇ ਅੜਤਾਲੀ ਘੰਟੇ ਇੰਜ ਹੀ ਲੰਘ ਗਏ। ਪਹਾੜੀਏ ਖੁਸ਼ ਹੋ ਰਹੇ ਸਨ ਕਿ ਖਾਲਸਾ ਫੌਜਾਂ ਵਾਪਸ ਮੁੜਨ ਦੀ ਤਿਆਰੀ ਕਰ ਰਹੀਆਂ ਹਨ। ਆਖਿਰਕਾਰ ਅਗਲੀ ਰਣਨੀਤੀ ਬਣਾਉਣ ਲਈ ਰਾਤ ਦੇ ਹਨੇਰੇ ਵਿੱਚ ਕਿਲ੍ਹੇ ਦੀ ਵਿਉਂਤਬੰਦੀ ਦੀ ਨਿਗਾਹ ਮਾਰਨ ਗਏ ਟਹਿਲ ਸਿੰਘ ਜੀ ਨੂੰ ਇੱਕ ਜਗ੍ਹਾ ਤੋਂ ਪਾਣੀ ਦੀ ਨਿਕਾਸੀ ਹੁੰਦੀ ਵਿਖੀ। ਤੁਰੰਤ ਦਿਮਾਗ ਵਿੱਚ ਖਿਆਲ ਆਇਆ ਕਿ ਜਿੱਥੋਂ ਪਾਣੀ ਬਾਹਰ ਆ ਰਿਹਾ ਹੈ, ਉੱਥੋਂ ਅੰਦਰ ਵੀ ਤਾਂ ਜਾਇਆ ਜਾ ਸਕਦਾ ਹੈ। ਅੱਧੀ ਰਾਤ ਨੂੰ ਜਦੋਂ ਕਿਲ੍ਹੇ ਦੇ ਜ਼ਿਆਦਾਤਰ ਸਿਪਾਹੀ ਘੋੜੇ ਵੇਚ ਕੇ ਸੁੱਤੇ ਹੋਏ ਸਨ, ਟਹਿਲ ਸਿੰਘ ਨੇ ਆਪਣੇ ਪੰਜਾਹ ਸਾਥੀਆਂ ਦੇ ਨਾਲ ਅੰਦਰ ਵੜਨਾ ਸ਼ੁਰੂ ਕੀਤਾ। ਇਹ ਨਾਲਾ ਮਸਾਂ ਕੋਈ ਢਾਈ ਫੁੱਟ ਦੀ ਸੁਰੰਗ ਸੀ, ਜਿਹਦੇ 'ਚ ਉਚਾਈ ਵੱਲ ਤਾਂਹ ਨੂੰ ਚੜ੍ਹਨਾ ਪੈਣਾ ਸੀ, ਉਹ ਵੀ ਚਾਰ ਸੌ ਫੁੱਟ ਤੱਕ, ਜੋ ਕਿ ਸੁਭਾਵਿਕ ਜਿਹੀ ਗੱਲ ਹੈ ਕਿ ਬੜਾ ਔਖਾ ਕੰਮ ਸੀ। ਪਰ ਸਵੇਰ ਹੋਣ ਤੋਂ ਪਹਿਲਾਂ ਸਿੰਘ ਇਸ ਕੰਮ ਵਿੱਚ ਕਾਮਯਾਬ ਹੋ ਗਏ ਤੇ ਤੜਕੇ ਮੂੰਹ ਹਨੇਰੇ ਜਦੋਂ ਗਸ਼ਤ ਕਰਨ ਆਉਂਦਿਆਂ ਪਹਿਰੇਦਾਰਾਂ ਨੇ ਇਹਨਾਂ ਨੂੰ ਵੇਖ ਲਿਆ ਤਾਂ ਕਿਲ੍ਹੇ ਦੇ ਅੰਦਰ ਘਮਾਸਾਨ ਸ਼ੁਰੂ ਹੋ ਗਿਆ। ਕੁਝ ਸਿੰਘਾਂ ਨੇ ਜਾ ਕੇ ਦਰਵਾਜ਼ਾ ਖੋਲ੍ਹ ਦਿੱਤਾ ਤੇ ਖਾਲਸਾ ਫੌਜਾਂ ਕਿਲ੍ਹੇ ਵਿੱਚ ਦਾਖਲ ਹੋ ਗਈਆਂ ਤੇ ਜ਼ੋਰਦਾਰ ਮੁਕਾਬਲੇ ਵਿੱਚ ਪਹਾੜੀਆਂ ਦਾ ਜਰਨੈਲ ਸਟੋਂਗ ਨਮਗਿਲ ਮਾਰਿਆ ਗਿਆ ਤੇ ਸਿੱਖਾਂ ਨੇ ਮੁਕਾਬਲਾ ਫਤਿਹ ਕਰ ਲਿਆ। ਇਹ ਘਾਟੀ ਪਾਰ ਕਰਨ ਤੋਂ ਬਾਅਦ ਇਹ ਸੂਰਮਾ ਤੂਫਾਨ ਵਾਂਗ ਹਰ ਇਲਾਕਾ ਫਤਿਹ ਕਰਦਾ ਹੋਇਆ ਅੱਗੇ ਵਧ ਰਿਹਾ ਸੀ। ਅਗਲੇ ਤਿੰਨ ਦਹਾਕਿਆਂ ਦੇ ਵਿੱਚ ਜਨਰਲ ਜ਼ੋਰਾਵਰ ਸਿੰਘ ਨੇ ਲੇਹ, ਲਦਾਖ, ਕਾਰਗਲ, ਮਾਨਸਰੋਵਰ ਇੱਕ ਇੱਕ ਕਰਕੇ ਸਾਰੇ ਇਲਾਕਿਆਂ ਨੂੰ ਫਤਿਹ ਕਰ ਲਿਆ ਤੇ ਹੁਣ ਉਹ ਤਿੱਬਤ ਦੀ ਹੱਦ ਤੱਕ ਜਾ ਪੁੱਜਿਆ ਸੀ। ਲਦਾਖ ਨੂੰ ਜਨਰਲ ਜ਼ੋਰਾਵਰ ਸਿੰਘ ਨੇ ਚਾਰ ਵਾਰ ਫਤਿਹ ਕੀਤਾ ਸੀ। ਉੱਥੋਂ ਦਾ ਫਿਰਕੂ ਰਾਜਾ ਹਰ ਵਾਰ ਚੜ੍ਹਾਈ ਕਰਨ ਤੇ ਅਧੀਨਗੀ ਮੰਨ ਲੈਂਦਾ ਸੀ, ਪਰ ਥੋੜ੍ਹੇ ਸਮੇਂ ਬਾਅਦ ਫੇਰ ਬਗਾਵਤ ਕਰ ਦਿੰਦਾ ਸੀ।
ਆਖਰਕਾਰ ਚੌਥੀ ਵਾਰ ਜਿੱਤਣ ਤੋਂ ਬਾਅਦ ਜ਼ੋਰਾਵਰ ਸਿੰਘ ਨੇ ਇੱਥੇ ਆਪਣਾ ਪਹਿਲਾ ਕਿਲ੍ਹਾ ਉਸਾਰਿਆ, ਜੋ ਕਿ ਹਥਿਆਰ ਤੇ ਰਾਸ਼ਨ ਰੱਖਣ ਲਈ ਬੇਸ ਕੈਂਪ ਦਾ ਕੰਮ ਕਰਦਾ ਸੀ। ਪਰ ਬੜੇ ਹੀ ਅਫਸੋਸ ਦੀ ਗੱਲ ਹੈ ਕਿ ਅਸੀਂ ਆਪਣੀਆਂ ਇਤਿਹਾਸਿਕ ਨਿਸ਼ਾਨੀਆਂ ਦੀ ਜਮਾਂ ਕਦਰ ਨਹੀਂ ਕੀਤੀ। ਇਤਿਹਾਸ ਦੀ ਇੰਨੀ ਵੱਡੀ ਨਿਸ਼ਾਨੀ ਨੂੰ, ਲਦਾਖ ਵੱਲ ਉਸਾਰੇ ਗਏ ਖਾਲਸਾ ਰਾਜ ਦੇ ਇਸ ਪਹਿਲੇ ਕਿਲ੍ਹੇ ਨੂੰ ਅਸੀਂ ਸਮੇਂ ਦੀ ਰੇਤ ਵਿੱਚ ਦਫਨ ਹੋਣ ਲਈ ਛੱਡ ਦਿੱਤਾ ਤੇ ਅੱਜ ਇਸ ਤੇ ਕੋਈ ਹੋਰ ਮੱਲ ਮਾਰ ਕੇ ਬੈਠਾ ਹੈ। ਇਸ ਨੂੰ ਵੈਸ਼ਨੋ ਦੇਵੀ ਪ੍ਰਬੰਧਕ ਬੋਰਡ ਨੇ ਨੱਬੇ ਸਾਲਾਂ ਦੇ ਪੱਟੇ ਤੇ ਆਪਣੇ ਨਾਮ ਕਰਾ ਲਿਆ ਹੈ ਤੇ ਨਾ ਹੀ ਉਹਨਾਂ ਨੇ ਜਰਨੈਲ ਜ਼ੋਰਾਵਰ ਸਿੰਘ ਦਾ ਇਤਿਹਾਸ ਬਦਲਣ 'ਚ ਕੋਈ ਕੋਰ ਕਸਰ ਛੱਡੀ। ਤੇ ਇਤਿਹਾਸ ਦੀਆਂ ਨਵੀਆਂ ਲਿਖਤਾਂ 'ਚ ਸਾਨੂੰ ਮਿਲਦਾ ਹੈ ਕਿ ਜਨਰਲ ਜ਼ੋਰਾਵਰ ਸਿੰਘ ਮਹਾਰਾਜਾ ਰਣਜੀਤ ਸਿੰਘ ਦੀ ਫੌਜ 'ਚੋਂ ਕਤਲ ਕਰਕੇ ਭਗੌੜਾ ਹੋ ਗਿਆ ਸੀ ਤੇ ਇਸ ਤੋਂ ਬਾਅਦ ਉਹ ਜਾ ਕੇ ਕਾਂਗੜੇ ਦੇ ਰਾਜੇ ਨਾਲ ਜਾ ਰਲਿਆ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਨੇ ਕਾਂਗੜੇ ਨੂੰ ਘੇਰਾ ਪਾਇਆ ਤਾਂ ਉੱਥੋਂ ਦੇ ਰਾਜੇ ਨੇ ਆਪਣੀ ਜਾਨ ਬਚਾਉਣ ਲਈ ਜ਼ੋਰਾਵਰ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਹਵਾਲੇ ਕਰ ਦਿੱਤਾ। ਗ੍ਰਿਫਤਾਰ ਕਰਕੇ ਵਾਪਸ ਲਿਆਉਂਦੇ ਸਮੇਂ ਇੱਕ ਦਰਿਆ ਦੇ ਕੰਢੇ ਪਹੁੰਚਣ ਤੇ ਇਸ ਨੇ ਜੰਗਲ ਪਾਣੀ ਜਾਣ ਦਾ ਬਹਾਨਾ ਬਣਾਇਆ ਤੇ ਦੁਬਾਰਾ ਦਰਿਆ 'ਚ ਛਾਲ ਮਾਰ ਕੇ ਉੱਥੋਂ ਫਰਾਰ ਹੋ ਗਿਆ। ਇਸ ਤਰ੍ਹਾਂ ਦੇ ਝੂਠੇ ਇਤਿਹਾਸ ਬਣਾ ਕੇ ਸਾਡੇ ਇਸ ਮਹਾਨ ਸੂਰਮੇ ਨੂੰ ਜਲੀਲ ਕੀਤਾ ਜਾ ਰਿਹਾ ਹੈ। ਜਨਰਲ ਜ਼ੋਰਾਵਰ ਸਿੰਘ ਦੀਆਂ ਫੌਜਾਂ ਨੇ ਆਪਣੀਆਂ ਮੁਹਿੰਮਾਂ 'ਚ ਅੱਗੇ ਵਧਦੇ ਹੋਏ ਬਾਰਾਂ ਵੱਡੇ ਦਰਰੇ ਪਾਰ ਕੀਤੇ ਸਨ। ਜਿਹੜੇ ਸੱਜਣਾਂ ਨੇ ਕਦੇ ਪਹਾੜੀ ਇਲਾਕੇ ਦਾ ਦੌਰਾ ਕੀਤਾ ਹੋਊਗਾ, ਉਹ ਜਾਣਦੇ ਹੋਣਗੇ ਕਿ ਗਰਮੀ ਦੇ ਮੌਸਮ ਵਿੱਚ ਇਹਨਾਂ ਦਰਿਆਂ 'ਚੋਂ ਕਿੰਨੀ ਤੇਜ਼ੀ ਨਾਲ ਪਾਣੀ ਵਹਿੰਦਾ ਹੈ। ਸੋ ਇਹਨਾਂ ਦਰਿਆਂ ਨੂੰ ਪਾਰ ਕਰਨ ਲਈ ਜ਼ੋਰਾਵਰ ਸਿੰਘ ਸਿਆਲ ਦਾ ਮੌਸਮ ਆਉਣ ਤੇ ਇਹਨਾਂ ਦਰਿਆਂ ਦੇ ਜੰਮਣ ਦੀ ਉਡੀਕ ਕਰਦੇ ਸਨ। ਪਰ ਇਤਿਹਾਸ ਬਦਲਣ ਵਾਲਿਆਂ ਨੇ ਇੱਥੇ ਵੀ ਕੋਈ ਕੋਰ ਕਸਰ ਨਹੀਂ ਛੱਡੀ। ਅੱਜ ਉੱਥੇ ਹਰ ਦਰਰੇ ਦੇ ਕੋਲ ਕਾਲੀ ਮਾਤਾ ਦਾ ਇੱਕ ਛੋਟਾ ਜਿਹਾ ਮੰਦਿਰ ਬਣਿਆ ਹੋਇਆ ਹੈ ਤੇ ਜਿੱਥੇ ਲਿਖਿਆ ਹੈ, ਇਹ ਉਹ ਜਗ੍ਹਾ ਹੈ ਜਿੱਥੇ ਜਨਰਲ ਜ਼ੋਰਾਵਰ ਸਿੰਘ ਨੇ ਕਈ ਕਈ ਦਿਨਾਂ ਤੱਕ ਬੈਠ ਕੇ ਦੇਵੀ ਦੀ ਆਰਾਧਨਾ ਕੀਤੀ ਸੀ। ਪ੍ਰਸੰਨ ਹੋ ਕੇ ਦੇਵੀ ਨੇ ਦਰਰੇ 'ਚ ਬਰਫ਼ ਜਮਾ ਦਿੱਤੀ ਤੇ ਜ਼ੋਰਾਵਰ ਸਿੰਘ ਦੀਆਂ ਫੌਜਾਂ ਨੇ ਦਰਰਾ ਪਾਰ ਕੀਤਾ। ਪਰ ਇਸ ਬਰਫੀਲੇ ਮੌਸਮ 'ਚ ਜਦੋਂ ਤਾਪਮਾਨ ਮਾਈਨਸ ਪੰਤਾਲੀ ਡਿਗਰੀ ਤੱਕ ਪਹੁੰਚ ਜਾਂਦਾ ਸੀ, ਇਹ ਪਹਾੜੀ ਪੰਧ ਕੱਟਣਾ ਕੋਈ ਸੌਖਾ ਨਹੀਂ ਸੀ। ਇੰਨੀ ਠੰਡ 'ਚ ਅੱਗ ਤਾਂ ਬਲਦੀ ਨਹੀਂ ਸੀ, ਇਸ ਲਈ ਸਿੰਘਾਂ ਨੂੰ ਕੱਚੇ ਚੌਲ ਤੇ ਕੱਚਾ ਮਾਸ ਖਾ ਕੇ ਹੀ ਗੁਜ਼ਾਰਾ ਕਰਨਾ ਪੈਂਦਾ ਸੀ, ਜਿਸ ਕਾਰਨ ਪੂਰੀ ਫੌਜ ਨੂੰ ਪੇਟ ਦੀਆਂ ਬਿਮਾਰੀਆਂ ਹੋ ਗਈਆਂ ਸਨ। ਉਚਾਈ ਤੇ ਆਕਸੀਜਨ ਦੀ ਕਮੀ ਕਰਕੇ ਪੂਰੀ ਫੌਜ ਦਾ ਬੁਰਾ ਹਾਲ ਸੀ। ਉਹਨਾਂ ਸਮਿਆਂ 'ਚ ਚਸ਼ਮੇ ਭਲਾ ਕਿੱਥੇ ਲੱਭਦੇ ਸਨ? ਪਿਛਲੇ ਵੀਹ ਪੱਚੀ ਸਾਲਾਂ ਤੋਂ ਸਨੋਫਾਲ 'ਚ ਫਿਰ ਫਿਰ ਕੇ ਲਗਭਗ ਅੱਸੀ ਪਰਸੈਂਟ ਸਿੰਘਾਂ ਦੀ ਅੱਖਾਂ ਦੀ ਰੋਸ਼ਨੀ ਮੱਠੀ ਪੈ ਗਈ ਸੀ। ਉਹਨਾਂ ਦੇ ਘੋੜੇ ਵੀ ਇੰਨੇ ਠੰਡੇ ਮੌਸਮ 'ਚ ਰਹਿਣ ਦੇ ਆਦੀ ਨਹੀਂ ਸਨ, ਇਸ ਲਈ ਉਹ ਵੀ ਗਲ ਘੋਟੂ ਦੀ ਬਿਮਾਰੀ ਨਾਲ ਮਰ ਰਹੇ ਸਨ। ਗਰਮ ਕੱਪੜੇ ਤੇ ਮੂਲ ਸਹੂਲਤਾਂ ਨਾ ਹੋਣ ਵਰਗੀਆਂ ਛੋਟੀਆਂ-ਮੋਟੀਆਂ ਦਿੱਕਤਾਂ ਦੀ ਤਾਂ ਮੈਂ ਗੱਲ ਹੀ ਨਹੀਂ ਕਰਦਾ। ਡੋਗਰੇ ਭਰਾਵਾਂ ਨੇ ਰਲ ਕੇ ਕਿਸ ਤਰ੍ਹਾਂ ਸਿੱਖ ਰਾਜ ਦਾ ਬੇੜਾ ਗਰਕ ਕੀਤਾ, ਇਹ ਦਰਦ ਅੱਜ ਕਿਸੇ ਤੋਂ ਲੁਕਿਆ ਨਹੀਂ ਹੈ। ਇਸ ਮਹਾਨ ਜਰਨੈਲ ਦੀ ਸ਼ਹੀਦੀ ਲਈ ਵੀ ਤੁਸੀਂ ਕਿਸੇ ਹੋਰ ਦਾ ਨਾਂ ਸੋਚਣ ਦੀ ਖੇਚਲ ਨਾ ਕਰਿਓ, ਇਹ ਕਾਰਨਾਮਾ ਵੀ ਡੋਗਰੇ ਭਰਾਵਾਂ ਦਾ ਹੀ ਹੈ। ਬਹੁਤ ਸਾਰੇ ਲੋਕ ਅੱਜ ਵੀ ਇਹ ਮੰਨਦੇ ਹਨ ਕਿ ਜਨਰਲ ਜ਼ੋਰਾਵਰ ਸਿੰਘ ਦੀਆਂ ਸਿੱਖਾਂ 'ਚ ਡੋਗਰੇ ਭਰਾਵਾਂ ਦੀ ਸਪੋਰਟ ਸੀ, ਪਰ ਇਹ ਇੱਕ ਬਣੀ ਬਣਾਈ ਗੱਲ ਹੈ ਜੋ ਇਸ ਲਈ ਕਹੀ ਜਾਂਦੀ ਹੈ ਕਿਉਂਕਿ ਗੁਲਾਬ ਸਿੰਘ ਡੋਗਰਾ ਉਸ ਸਮੇਂ ਕਸ਼ਮੀਰ ਦਾ ਰਾਜਾ ਸੀ ਤੇ ਸਿਪੇ ਸਲਾਰ ਦੇ ਅਹੁਦੇ ਤੇ ਰਹਿਣ ਤੱਕ, ਯਾਨੀ ਕਿ ਪਹਿਲਾ ਕਿਲ੍ਹਾ ਜਿੱਤਣ ਤੱਕ ਜਨਰਲ ਜ਼ੋਰਾਵਰ ਸਿੰਘ ਗੁਲਾਬ ਸਿੰਘ ਦੇ ਅੰਡਰ ਰਹਿ ਕੇ ਹੀ ਕੰਮ ਕਰਦਾ ਸੀ। ਹੁਣ ਕੁਝ ਲੋਕ ਮੇਰੀ ਇਸ ਗੱਲ ਨਾਲ ਸਹਿਮਤ ਨਹੀਂ ਹੋਣਗੇ, ਪਰ ਇਹ ਗੱਲ ਮੈਂ ਨਹੀਂ, ਸਿੱਖ ਇਤਿਹਾਸ ਦੇ ਸਭ ਤੋਂ ਚੋਟੀ ਦੇ ਇਤਿਹਾਸਕਾਰ ਡਾਕਟਰ ਸੁਖਪ੍ਰੀਤ ਸਿੰਘ ਉਡੋਕੇ ਜਨਰਲ ਜ਼ੋਰਾਵਰ ਸਿੰਘ ਦੀ ਬਣਾਈ ਆਪਣੀ ਡਾਕੂਮੈਂਟਰੀ ਵਿੱਚ ਦੱਸਦੇ ਹਨ। ਹੁਣ ਤੱਕ ਆਪਾਂ ਜਨਰਲ ਜ਼ੋਰਾਵਰ ਸਿੰਘ ਦੀਆਂ ਲੜੀਆਂ ਜੰਗਾਂ ਦੀ ਹੀ ਗੱਲ ਕੀਤੀ ਹੈ, ਪਰ ਇਹ ਸੂਰਮਾ ਕੂਟਨੀਤਿਕ ਰੂਪ ਨਾਲ ਵੀ ਬਹੁਤ ਅੱਗੇ ਦੀ ਸੋਚਦਾ ਸੀ। ਉਸ ਨੇ ਨੇਪਾਲ ਦੇ ਰਾਜੇ ਅਮਰ ਸਿੰਘ ਥਾਪਾ ਨਾਲ ਰਲ ਕੇ ਇੱਕ ਜੁਗਤ ਬਣਾਈ ਕਿ ਅਸੀਂ ਤਿੱਬਤ ਦਾ ਇਲਾਕਾ ਫਤਿਹ ਕਰਕੇ ਤੁਹਾਡੀ ਸਰਹੱਦ ਤੱਕ ਪਹੁੰਚਣ ਵਾਲੇ ਹਾਂ। ਉਧਰੋਂ ਰੂਸ ਦਾ ਸ਼ਾਸਕ ਜ਼ਾਰ ਵੀ ਸਾਡੇ ਨਾਲ ਰਲਣ ਨੂੰ ਤਿਆਰ ਹੈ, ਜਿਸ ਦੇ ਸਬੂਤ ਅੱਜ ਵੀ ਕਲਿੰਗਮ ਦੀਆਂ ਲਿਖਤਾਂ ਵਿੱਚ ਮਿਲਦੇ ਹਨ।
ਤੇ ਜਦੋਂ ਆਪਾਂ ਸਾਰੇ ਪਾਸਿਓਂ ਰਲ ਕੇ ਬ੍ਰਿਟਿਸ਼ ਹਕੂਮਤ ਤੇ ਦਬਾਅ ਪਾਇਆ ਤਾਂ ਉਹਨਾਂ ਨੂੰ ਪਿੱਛੇ ਹਟਣ ਨੂੰ ਮਜਬੂਰ ਹੋਣਾ ਹੀ ਪਊਗਾ। ਨੇਪਾਲ ਤੇ ਰੂਸ ਦੇ ਨਾਲ ਰਲਣ ਦਾ ਕਾਰਨ ਇਹ ਸੀ ਕਿ ਜਿਸ ਰਫ਼ਤਾਰ ਨਾਲ ਬ੍ਰਿਟਿਸ਼ ਆਪਣੀ ਹਕੂਮਤ ਵਧਾ ਰਹੇ ਸਨ, ਉਹਨਾਂ ਨੂੰ ਵੀ ਖਤਰਾ ਮਹਿਸੂਸ ਹੋ ਰਿਹਾ ਸੀ ਤੇ ਇਕੱਲੇ-ਇਕੱਲੇ ਉਹ ਵੀ ਬ੍ਰਿਟਿਸ਼ ਹਕੂਮਤ ਨਾਲ ਪੰਗਾ ਲੈਣ ਤੋਂ ਡਰਦੇ ਸਨ। ਹਾਲਾਂਕਿ ਉਸ ਸਮੇਂ ਤੱਕ ਮਹਾਰਾਜਾ ਰਣਜੀਤ ਸਿੰਘ ਅਕਾਲ ਚਲਾਣਾ ਕਰ ਚੁੱਕੇ ਸਨ ਤੇ ਹੁਣ ਗੱਦੀ ਤੇ ਉਹਨਾਂ ਦਾ ਪੁੱਤਰ ਮਹਾਰਾਜਾ ਸ਼ੇਰ ਸਿੰਘ ਸੀ। ਜਨਰਲ ਜ਼ੋਰਾਵਰ ਸਿੰਘ ਨੂੰ ਪਤਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਹੁਣ ਉਹਨਾਂ ਨੂੰ ਪਹਿਲਾਂ ਵਰਗੀ ਮਦਦ ਨਹੀਂ ਮਿਲਣੀ, ਪਰ ਫਿਰ ਵੀ ਆਪਣੀ ਧਰਤੀ ਨੂੰ ਗੋਰਿਆਂ ਤੋਂ ਮੁਕਤ ਕਰਾਉਣ ਦਾ ਸੁਪਨਾ ਸਜਾਈ ਉਹ ਸੂਰਮਾ ਬਚੀ ਖੁਚੀ ਕਮਜ਼ੋਰ ਤੇ ਬਿਮਾਰ ਫੌਜ ਨੂੰ ਲੈ ਕੇ ਵੀ ਅੱਗੇ ਵਧ ਰਿਹਾ ਸੀ। ਉਹਨਾਂ ਲਈ ਤਿੱਬਤ ਜਿੱਤਣਾ ਕੋਈ ਵੱਡੀ ਗੱਲ ਨਹੀਂ ਸੀ। ਨੇਪਾਲ ਤੇ ਰੂਸ ਵੀ ਮਦਦ ਨੂੰ ਤਿਆਰ ਸਨ। ਮਹਾਰਾਜਾ ਸ਼ੇਰ ਸਿੰਘ ਨੇ ਵੀ ਹਾਮੀ ਭਰ ਦਿੱਤੀ ਸੀ ਤੇ ਸੰਧਾਵਾਲੀਏ ਸਰਦਾਰ ਵੀ ਦਰਬਾਰ ਵਿੱਚ ਸਪੋਰਟ ਕਰ ਰਹੇ ਸਨ। ਜੇ ਕਾਮਯਾਬੀ ਮਿਲ ਜਾਂਦੀ ਤਾਂ ਅੱਜ ਹਿੰਦੁਸਤਾਨ ਦਾ ਇਤਿਹਾਸ ਕੁਝ ਹੋਰ ਹੀ ਹੋਣਾ ਸੀ। ਪਰ ਉਸੇ ਸਮੇਂ ਡੋਗਰਿਆਂ ਦਾ ਭੱਠਾ ਬਹਿ ਗਿਆ। ਇੱਕ ਵਾਰ ਫੇਰ ਸਿੱਖ ਰਾਜ ਨਾਲ ਗੱਦਾਰੀ ਕਰਦਿਆਂ ਉਹਨਾਂ ਨੇ ਪੰਜਾਬ 'ਚ ਬੈਠੇ ਨੇਪਾਲੀ ਰਾਜਦੂਤ ਮਹਿਤਾਬਰ ਸਿੰਘ ਨੂੰ ਸੱਤਾ ਦਾ ਲਾਲਚ ਦੇ ਕੇ ਖਰੀਦ ਲਿਆ ਤੇ ਉਸਨੇ ਸਾਰੀਆਂ ਗੁਪਤ ਸੂਚਨਾਵਾਂ ਲੀਕ ਕਰ ਦਿੱਤੀਆਂ। ਜ਼ੋਰਾਵਰ ਸਿੰਘ ਦਾ ਸਾਰਾ ਪਲਾਨ ਸੁਣਨ ਤੋਂ ਬਾਅਦ ਗੋਰੇ ਅਫਸਰ ਤੇ ਡੋਗਰੇ ਦੋਹਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਕਿ ਸਾਡੇ ਤਖਤਾ ਪਲਟ ਦੀ ਇੰਨੀ ਤਗੜੀ ਵਿਉਂਤਬੰਦੀ ਹੋ ਰਹੀ ਹੈ। ਡੋਗਰਿਆਂ ਨੂੰ ਪਤਾ ਸੀ ਕਿ ਮਹਾਰਾਜਾ ਸ਼ੇਰ ਸਿੰਘ ਕਿੰਨੇ ਕੁ ਪਾਣੀ 'ਚ ਹੈ। ਉਹਨਾਂ ਮਹਾਰਾਜਾ ਸ਼ੇਰ ਸਿੰਘ ਕੋਲ ਜਾ ਕੇ ਬਹਾਨਾ ਬਣਾਇਆ ਕਿ ਪਹਿਲਾਂ ਹੀ ਜੰਗਾਂ ਯੁੱਧਾਂ 'ਚ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ ਤੇ ਅੱਗੇ ਸਿਆਲ ਦਾ ਮੌਸਮ ਆ ਰਿਹਾ ਹੈ, ਇਸ ਲਈ ਹੋਰ ਜ਼ਿਆਦਾ ਨੁਕਸਾਨ ਤੋਂ ਬਚਣ ਲਈ ਤੁਸੀਂ ਜ਼ੋਰਾਵਰ ਸਿੰਘ ਨੂੰ ਘੱਟੋ-ਘੱਟ ਗਰਮੀ ਦੀ ਰੁੱਤ ਆਉਣ ਤੱਕ ਅੱਗੇ ਵਧਣ ਤੋਂ ਰੋਕ ਦਿਓ। ਸ਼ਾਤਰ ਡੋਗਰੇ ਆਪਣੀਆਂ ਗੱਲਾਂ ਦੇ ਜਾਲ 'ਚ ਫਸਾ ਕੇ ਮਹਾਰਾਜਾ ਸ਼ੇਰ ਸਿੰਘ ਤੋਂ ਇਹ ਪੱਤਰ ਲਿਖਾਉਣ ਵਿੱਚ ਕਾਮਯਾਬ ਹੋ ਗਏ ਤੇ ਬਿਨਾਂ ਦੇਰੀ ਕੀਤੇ ਰਾਤੋਂ ਰਾਤ ਇਹ ਪੱਤਰ ਜਨਰਲ ਜ਼ੋਰਾਵਰ ਸਿੰਘ ਤੱਕ ਪਹੁੰਚਾਇਆ ਗਿਆ। ਖਾਸ ਤੌਰ ਤੇ ਸਖਤ ਭਾਸ਼ਾ 'ਚ ਲਿਖਵਾਏ ਗਏ ਇਸ ਪੱਤਰ ਨੂੰ ਪੜ੍ਹਨ ਤੋਂ ਬਾਅਦ ਨਾ ਚਾਹੁੰਦੇ ਹੋਏ ਵੀ ਮੁਹਿੰਮ ਨੂੰ ਵਿੱਚੇ ਛੱਡ ਕੇ ਜਨਰਲ ਜ਼ੋਰਾਵਰ ਸਿੰਘ ਨੂੰ ਵਾਪਸ ਮੁੜਨਾ ਪਿਆ। ਗੱਦਾਰੀ ਦੀ ਇਹ ਕਹਾਣੀ ਇੱਥੇ ਹੀ ਨਹੀਂ ਮੁੱਕਦੀ। ਜਿਹੜੇ ਜਿਹੜੇ ਇਲਾਕੇ ਨੂੰ ਜਿੱਤ ਕੇ ਜ਼ੋਰਾਵਰ ਸਿੰਘ ਅੱਗੇ ਵਧੇ ਸਨ, ਉਹਨਾਂ ਸਭ ਨੂੰ ਗੁਪਤ ਸੂਚਨਾਵਾਂ ਭੇਜ ਕੇ ਜ਼ੋਰਾਵਰ ਸਿੰਘ ਦੇ ਵਾਪਸ ਆਉਣ ਦੀ ਖਬਰ ਪਹੁੰਚਾਈ ਗਈ। ਆਪਣਾ ਰਾਜ ਵਾਪਸ ਪਾਉਣ ਦਾ ਸੁਨਹਿਰਾ ਮੌਕਾ ਉਹ ਜਾਣ ਕਿਵੇਂ ਦਿੰਦੇ? ਤਾਰਤ ਖਸੇ, ਲੇਹ, ਲਦਾਖ, ਤੋਸ਼ੀਖੁੰਡ, ਮਾਨਸਰੋਵਰ, ਕਾਰਗਿਲ, ਨੀਮੋ, ਇਹਨਾਂ ਸਾਰੇ ਰਾਜਿਆਂ ਨੇ ਰਲ ਕੇ ਸੱਠ ਹਜ਼ਾਰ ਦੀ ਵੱਡੀ ਫੌਜ ਇਕੱਠੀ ਕਰ ਲਈ ਤੇ ਵਾਪਸ ਆਉਂਦੀ ਖਾਲਸਾ ਫੌਜ ਨੂੰ ਘੇਰਾ ਪਾ ਲਿਆ, ਜਿਨ੍ਹਾਂ ਕੋਲ ਮਸਾਂ ਦੋ ਹਜ਼ਾਰ ਸਿਪਾਹੀ ਸਨ, ਉਹ ਵੀ ਥੱਕੇ ਟੁੱਟੇ ਤੇ ਬਿਮਾਰ ਹਾਲਤ ਵਿੱਚ। ਹੁਣ ਮਸਲਾ ਖਾਲਸਾ ਰਾਜ ਲਈ ਇਲਾਕਾ ਜਿੱਤਣ ਦਾ ਨਹੀਂ, ਸਗੋਂ ਜਿੱਤੇ ਹੋਏ ਇਲਾਕੇ 'ਚੋਂ ਵਾਪਸ ਖਾਲਸਾ ਰਾਜ 'ਚ ਆਉਣ ਦਾ ਸੀ। ਉਹ ਤਰੀਕ ਸੀ ਬਾਰਾਂ ਦਸੰਬਰ ਅਠਾਰਾਂ ਸੌ ਇਕਤਾਲੀ, ਜਦੋਂ ਮਾਈਨਸ ਚੌਂਤੀ ਡਿਗਰੀ ਦੇ ਖੂਨ ਜਮਾ ਦੇਣ ਵਾਲੇ ਤਾਪਮਾਨ ਵਿੱਚ ਇਹ ਬਿਮਾਰ ਤੇ ਥੱਕੇ ਟੁੱਟੇ ਦੋ ਹਜ਼ਾਰ ਫੌਜੀ ਸੱਠ ਹਜ਼ਾਰ ਦੀ ਵੱਡੀ ਫੌਜ ਦੇ ਸਾਹਮਣੇ ਖੜੇ ਸਨ। ਸਵੇਰ ਤੋਂ ਸ਼ਾਮ ਤੱਕ ਭਿਆਨਕ ਖੂਨੀ ਜੰਗ ਹੋਈ। ਵੱਡੇ ਪੱਧਰ ਦੀ ਕੱਟ-ਵੱਢ ਤੋਂ ਬਾਅਦ ਚਿੱਟੀ ਬਰਫ਼ ਤੇ ਲਹੂ ਦਾ ਲਾਲ ਗਲੀਚਾ ਵਿਛ ਗਿਆ। ਖਾਲਸੇ ਦਾ ਇਹ ਮਹਾਨ ਜਰਨੈਲ ਦੁਸ਼ਮਣ ਫੌਜ ਦੇ ਆਹੂ ਲਾਹੁੰਦੇ ਹੋਏ ਅੱਗੇ ਵਧ ਰਿਹਾ ਸੀ ਤੇ ਅਚਾਨਕ ਇੱਕ ਗੋਲੀ ਆ ਕੇ ਸੂਰਮੇ ਦੇ ਪੱਟ ਤੇ ਵੱਜੀ ਤੇ ਉਹ ਘੋੜੇ ਤੋਂ ਥੱਲੇ ਡਿੱਗ ਪਿਆ, ਪਰ ਫਿਰ ਵੀ ਉਸਨੇ ਲੜਨਾ ਜਾਰੀ ਰੱਖਿਆ। ਇਸੇ ਹਾਲਾਤ 'ਚ ਲੜਦੇ ਲੜਦਿਆਂ ਇੱਕ ਬਰਛਾ ਆ ਕੇ ਜ਼ੋਰਾਵਰ ਸਿੰਘ ਦੀ ਪਿੱਠ 'ਚ ਵੱਜਾ ਤੇ ਛਾਤੀ ਨੂੰ ਪਾੜਦਾ ਹੋਇਆ ਆਰ-ਪਾਰ ਹੋ ਗਿਆ। ਪਰ ਜ਼ੋਰਾਵਰ ਸਿੰਘ ਦਾ ਖੌਫ ਹੀ ਇੰਨਾ ਸੀ ਕਿ ਤੜਫਦੇ ਸਰੀਰ ਦੇ ਵੀ ਕੋਈ ਨੇੜੇ ਜਾਣ ਨੂੰ ਤਿਆਰ ਨਹੀਂ ਸੀ। ਆਖਿਰਕਾਰ ਮੌਤ ਤੋਂ ਬਾਅਦ ਵੀ ਤੀਰ ਮਾਰ-ਮਾਰ ਕੇ ਪੂਰਾ ਸਰੀਰ ਵਿੰਨ੍ਹ ਦੇਣ ਤੋਂ ਬਾਅਦ ਹੀ ਕੋਈ ਨੇੜੇ ਆਉਣ ਨੂੰ ਤਿਆਰ ਹੋਇਆ। ਇਸ ਤੋਂ ਬਾਅਦ ਇਹਨਾਂ ਪਹਾੜੀਆਂ ਨੇ ਇਸ ਸ਼ੇਰ ਤੋਂ ਵੀ ਵੱਧ ਦਲੇਰ ਦੇ ਸਰੀਰ ਨਾਲ ਕੀ ਕੀਤਾ, ਉਹ ਆਪਾਂ ਵੀਡੀਓ ਦੀ ਸ਼ੁਰੂਆਤ ਵਿੱਚ ਦੇਖ ਚੁੱਕੇ ਹਾਂ। ਇਸ ਜੰਗ ਵਿੱਚ ਸਾਰੇ ਦੇ ਸਾਰੇ ਦੋ ਹਜ਼ਾਰ ਫੌਜੀ ਸ਼ਹੀਦ ਹੋ ਗਏ ਸਨ। ਬਸ ਮਸਾਂ ਢਾਈ ਸੌ ਉੱਥੋਂ ਬਚ ਕੇ ਨਿਕਲਣ ਵਿੱਚ ਕਾਮਯਾਬ ਹੋਏ, ਜਿਨ੍ਹਾਂ ਨੇ ਆ ਕੇ ਆਸ਼ਾਕੋਟ ਦੇ ਕਿਲ੍ਹੇ ਵਿੱਚ ਸ਼ਰਨ ਲਈ। ਪਰ ਜ਼ਾਲਮਾਂ ਨੇ ਇਹਨਾਂ ਢਾਈ ਸੌ ਸਿੱਖਾਂ ਤੇ ਵੀ ਖੁਫੀਆ ਨਜ਼ਰ ਰੱਖੀ ਤੇ ਜਦੋਂ ਕੁਝ ਦਿਨਾਂ ਬਾਅਦ ਉਹ ਕਿਲ੍ਹੇ ਚੋਂ ਨਿਕਲ ਕੇ ਜਾਣ ਲੱਗੇ ਤਾਂ ਪਿੱਛੋਂ ਆ ਕੇ ਇਹਨਾਂ ਤੇ ਅਚਾਨਕ ਹਮਲਾ ਕੀਤਾ ਤੇ ਇਹਨਾਂ ਸਾਰੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ। ਉੱਤਰਾਖੰਡ 'ਚ ਸੋਲਾਂ ਹਜ਼ਾਰ ਦੀ ਫਿੱਟ ਦੀ ਉਚਾਈ ਤੇ ਇੱਕ ਝੀਲ ਹੈ, ਰੂਪਕੁੰਡ ਝੀਲ।
ਇਸ ਦੀ ਡੂੰਘਾਈ ਮਸਾਂ ਦੋ ਮੀਟਰ ਹੈ। ਜਦੋਂ ਵੀ ਕੋਈ ਇਸ ਝੀਲ ਵਿੱਚ ਹੱਥ ਮਾਰਦਾ ਹੈ ਤਾਂ ਉਹਦੇ ਹੱਥ ਵਿੱਚ ਕੁਝ ਨਾ ਕੁਝ ਜ਼ਰੂਰ ਆਉਂਦਾ ਹੈ। ਕੀ ਆਉਂਦਾ ਹੈ? ਕਦੀ ਕਿਸੇ ਮਨੁੱਖ ਦੀ ਖੋਪੜੀ, ਕਦੀ ਲੱਤ ਦੀ ਹੱਡੀ, ਕਦੀ ਬਾਂਹ ਦੀ ਹੱਡੀ, ਕਦੀ ਕਿਸੇ ਘੋੜੇ ਦੀ ਹੱਡੀ, ਕਦੀ ਕੋਈ ਭਾਲਾ ਜਾਂ ਤੀਰ ਜਾਂ ਜੰਗ ਦਾ ਕੋਈ ਹੋਰ ਸਮਾਨ। ਇਹ ਸਾਰੀ ਝੀਲ ਅੱਜ ਵੀ ਉਹਨਾਂ ਸ਼ਹੀਦਾਂ ਦੀਆਂ ਹੱਡੀਆਂ ਨਾਲ ਭਰੀ ਹੋਈ ਹੈ ਜਿਨ੍ਹਾਂ ਨੂੰ ਉਹਨਾਂ ਜ਼ਾਲਮਾਂ ਨੇ ਸ਼ਹੀਦ ਕਰ ਦਿੱਤਾ ਸੀ ਤੇ ਬਾਅਦ ਵਿੱਚ ਬਰਫ਼ ਪੈਣ ਤੇ ਲਾਸ਼ਾਂ ਉੱਥੇ ਹੀ ਦਫਨ ਹੋ ਕੇ ਰਹਿ ਗਈਆਂ। ਲੇਕ ਆਫ ਸਕੈਲਟਨ ਦੇ ਨਾਮ ਨਾਲ ਇਹ ਝੀਲ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ। ਤੁਸੀਂ ਗੂਗਲ ਤੇ ਸਰਚ ਕਰਕੇ ਵੀ ਦੇਖ ਸਕਦੇ ਹੋ। ਹੁਣ ਤਾਂ ਮੈਨੂੰ ਵਾਰ-ਵਾਰ ਇਹ ਗੱਲ ਕਹਿਣ ਤੇ ਵੀ ਸ਼ਰਮ ਆਉਣ ਲੱਗ ਪਈ ਹੈ ਕਿ ਅਸੀਂ ਬਾਕੀ ਇਤਿਹਾਸਿਕ ਸਥਾਨਾਂ ਦੀ ਤਰ੍ਹਾਂ ਇਹਨੂੰ ਵੀ ਰੁਲਣ ਲਈ ਹੀ ਛੱਡ ਦਿੱਤਾ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਤਿਹਾਸ 'ਚ ਮਿਲਾਵਟ ਕਰਨ ਵਾਲੇ ਕਪਟੀਆਂ ਦਾ ਟੋਲਾ ਇਹ ਉਡੀਕ ਕਰਦਾ ਰਹਿੰਦਾ ਕਿ ਕਦੋਂ ਆ ਕੇ ਅਸੀਂ ਇਹਨੂੰ ਸੰਭਾਲਾਂਗੇ? ਉਹਨਾਂ ਪਿੰਜਰਾਂ ਦੀ ਫੀਮਰ ਯਾਨੀ ਕਿ ਲੱਤ ਦੇ ਹੱਡੀ ਤੇ ਕੀਤੀਆਂ ਰਿਸਰਚ ਤੋਂ ਪਤਾ ਲੱਗਦਾ ਹੈ ਕਿ ਇਹ ਪਿੰਜਰ ਲੰਮੇ ਕੱਦ ਦੇ ਲੋਕਾਂ ਦੇ ਹਨ, ਨਾ ਕਿ ਉੱਥੋਂ ਦੇ ਮਧਰੇ ਕੱਦ ਦੇ ਸਥਾਨਕ ਲੋਕਾਂ ਦੇ। ਡੀਐਨਏ ਰਿਪੋਰਟਾਂ ਵੀ ਚੀਕ-ਚੀਕ ਕੇ ਇਸ ਗੱਲ ਦੀ ਗਵਾਹੀ ਭਰ ਰਹੀਆਂ ਹਨ, ਪਰ ਫਿਰ ਵੀ ਅੱਜ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਇਹ ਸਥਾਨਕ ਕਬੀਲੇ ਦੇ ਲੋਕਾਂ ਦੀਆਂ ਹੱਡੀਆਂ ਹਨ, ਜਿਨ੍ਹਾਂ ਦਾ ਸਰਦਾਰ ਦੇਵੀ ਨੂੰ ਖੁਸ਼ ਕਰਨ ਲਈ ਲੋਕਾਂ ਦੀ ਬਲੀ ਦਿਆ ਕਰਦਾ ਸੀ। ਸ਼ਰੇਆਮ ਝੂਠ। ਚਲੋ ਜੇ ਇੱਕ ਪਲ ਲਈ ਮੰਨ ਵੀ ਲਈਏ ਕਿ ਉਹਨਾਂ ਬਲੀ ਦਿੱਤੇ ਲੋਕਾਂ ਦੀਆਂ ਲਾਸ਼ਾਂ ਹਨ, ਤਾਂ ਫਿਰ ਘੋੜਿਆਂ ਦੀਆਂ ਹੱਡੀਆਂ ਕਿੱਥੋਂ ਆਈਆਂ? ਅਸਲੇ ਦੀਆਂ ਪੇਟੀਆਂ ਤੇ ਤੀਰ ਤੇ ਭਾਲੇ ਕਿੱਥੋਂ ਆਏ? ਬਹੁਤ ਕੁਝ ਗਵਾ ਚੁੱਕੇ ਹਾਂ ਅਸੀਂ, ਪਰ ਜੇ ਹਜੇ ਵੀ ਸੰਭਲ ਜਾਈਏ ਤਾਂ ਬਹੁਤ ਕੁਝ ਜੋ ਹਜੇ ਤੱਕ ਨਹੀਂ ਬਦਲਿਆ ਗਿਆ, ਘੱਟੋ ਘੱਟ ਉਹ ਤਾਂ ਬਚਾ ਲਵਾਂਗੇ। ਜੇ ਇਤਿਹਾਸ ਬਦਲਣ ਦੇ ਸਾਧਨ ਮੌਜੂਦ ਹਨ ਤਾਂ ਅੱਜ ਇਤਿਹਾਸ ਬਚਾਉਣ ਲਈ ਵੀ ਅਣਗਿਣਤ ਤਰੀਕੇ ਮੌਜੂਦ ਹਨ। ਕਮੈਂਟ ਕਰਕੇ ਦੱਸਿਓ ਜ਼ਰੂਰ ਕਿ ਅਗਲਾ ਵੀਡੀਓ ਤੁਸੀਂ ਕਿਸ ਟੌਪਿਕ ਤੇ ਦੇਖਣਾ ਚਾਹੁੰਦੇ ਹੋ।
Thanks for watching this video. ਜੇਕਰ ਵੀਡੀਓ ਚੰਗੀ ਲੱਗੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।